ਆਵੋ ਸੱਜਣਾ ਆਵੋ ਸੱਜਣਾ ਮਉਂ ਦੇ ਕਾਦਰਸ਼ ਤੇਰਾ ਰਾਮ ਮਉਂ ਦੇ ਪਦਰਸ਼ਨ ਤੇਰਾ ਰਾਮ ਆਵੋ ਸੱਜਣਾ ਆਵੋ ਸੱਜਣਾ ਮਉਂ ਦੇ ਕਾਦਰਸ਼ ਤੇਰਾ ਰਾਮ ਮਉਂ ਦੇ ਪਦਰਸ਼ਨ ਤੇ ਕਿ ਚਾਹੁੰਦ ਨੇ ਰਾ ਸੁਣ ਗ੍ਰਾਮ ਮਨ ਦਾ ਦੋ ਦਨੇਰਾ ਸੁਣ ਤਾ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਾਨ ਜੀ ਸਹਾਈ ਸਰਸਰੀ ਪਗਲਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਪਗਲਤੀ ਸਮਰਕਾਇ ਦਰ ਨਾਨਕ ਲੰਇੰਤੇ ਆਏ ਫੇ ਰੰਗਤਪੁਰ ਤੇ ਅਮਰਦਾਸ RAM ਦਾਸ ਹੋਏ ਸੰਹਾਈ ਅਰਜਨ ਹਰ ਗੋਬਿੰਦ ਨਾਮ ਸਿਮਰਹੁ ਸ੍ਰੀ ਹਰ ਗਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਦੇਠੇ ਸਬਦੁ ਖਜਾਇ ਤੇ ਮਾਧਵ ਸਿਮਰਿ ਆਏ ਕਹਰ ਨਾਨਕ ਆਵੈ ਧਾਈ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦੌਰ ਦਾ ਧਿਆਨ ਧਰ ਕੇ ਬਲ ਰੇ ਪੰਜਾਬਿਆਰਿਆਂ ਚੌਹਾਂ ਸਾਹਿਬ ਜਦਿਆਂ ਚੌਲੀਆਂ ਮੁਕਤੇਆਂ ਹਾਠੀਆਂ ਜਪੀਆਂ ਤਾਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਖ ਚਲਾਈ ਤੇ ਗਵਾਹੀ ਦੇਖ ਕੇ ਅਨ੍ਰਿਠ ਕੀਤਾ ਤੇ ਨਾਮ ਪਿਆਰਿਆ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲ ਜੀ ਜਨਾਨ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਘਟਾਏ ਖੋਪਰੀਆਂ ਲੁਹਾਈਆਂ ਚੜਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਾ ਹਾਰੇ ਸਿੱਖੀ ਕੇਸਾਂ ਸਵਸਾਂ ਨਾਲ ਨਿਭਾਈ ਤੇਰਾ ਦੀ ਕਮਾਈ ਦਾ ਧੜ ਧੜ ਕੇ ਖਾਲਸਾ ਜੀ ਬੋਲੋ ਜੇ ਪੰਜਾਂ ਤਖਤਾਂ ਸਰਬੱਤ ਗੁਰਦਵਾਰਾਂ ਦਾ ਧੰਨ ਧਰ ਕੇ ਬੋਲ ਜੇ ਆਹੇ ਗੁਰ ਪ੍ਰਿਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੇ ਸਰਬੱਤੇ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਚਿਤ ਆਵੇ ਚਿਤ ਅਮਨ ਕਸਦ ਕਾ ਸਭ ਸੁਖ ਹੋਵੇ ਜਹਾਂ ਜਾਂ ਖਾਲਸਾ ਜੀ ਸਾਹਿਬ ਤਹਾ ਤਹਰਛਿਆ ਰਿਆ ਇਤ ਦੇਖ ਤੇ ਫਲ ਬਰਦਕੀ ਪਾਇ ਪੰਥ ਕੀ ਜੇਤ ਸ਼੍ਰੀ ਸਾਹਿਬ ਜੀ ਸਾਏ ਕਾਲ ਸੇ ਜੀ ਕੇ ਬੋਲ ਵਾਲੇ ਬੋਲ ਜੇ ਸਿਖਾਣ ਸਖੀਦਾਨ ਕੇ ਸੁਦਾਨ ਗ੍ਰਹਿਤ ਦਾਨ ਬਵੇਕ ਦਾਨ ਵਿਸਵਾਹ ਦਾਨ ਪਰਸਾ ਦਾਨ ਦਾਨਾ ਸਰਦਾਨ ਨਾਮ ਦਾਨ ਸ਼੍ਰੀ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝਾਂਡੇ ਬੁੰਗੇ ਜੁਗ ਜੁਗ ਅਡਾਲ ਧਰਮ ਕਾ ਜੈ ਕਾਹਰ ਬੋਲ ਜੀ ਸਵਾਹ ਸਿੱਖਾਂ ਦਾ ਮਾਨਣੀ ਮਾ ਮਾਥੇ ਉੱਚੀ ਮਤ ਪਾਦ ਦਾ ਰੱਖਾ ਬਹਵਾ ਹੈ ਗੁਰ ਇਹ ਅਕਾਲ ਪੁਰਖੇ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜਿਓ ਸ਼੍ਰੀ ਗਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿੰਨਾ ਤੋਂ ਪੰਥਨ ਵੀ ਛੋੜਿਆ ਗਿਆ ਖੁੱਲੇ ਦਰਸ਼ਨ ਦੀ ਨਾਰੇ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਏ ਮਹਿਮਾਨਿਆਂ ਦੇ ਮਾਨ ਨਤਾਨਿਆਂ ਦੇ ਤਾਨ ਨਿਉਟਿਆਂ ਦੀ ਓਟ ਸਚਪਤਾ ਵਾਲੀ ਕਰੋ ਧੰਨ ਧੰਨ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਹਜੂਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਰਹਿਮਤ ਸਰਕਾਰ ਚਾਰ ਪਹਿਰ ਲੈ ਸੁਖ ਆਨੰਦ ਨਾਲ ਬਤੀਤ ਹੋਈ ਹੈ ਚਾਰ ਪਹਿਰ ਦਿਨ ਆਪ ਜੀ ਦੇ ਬਾਣੇ ਅੰਦਰ ਸੁਖ ਆਨੰਦ ਨਾਲ ਬਤੀਤ ਕਰਾਉਣਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ పాਦ ਪਵਿੱਤਰ ਸਹਾਲੇ ਗੁਰਦੁਆਰਾ ਸ਼ਹੀਦ ਗੰਗ ਸਰ ਜੀ ਵਿਖੇ ਸਜੇ ਦੀਵਾਨ ਅੰਦਰ ਆਪਦੇ ਪਾਵਨ ਦਰਬਾਰ ਅੰਦਰ ਆਪਦੇ ਸੋਹਣੇ ਸਿੰਘਾਸਣ ਸਜਾਏ ਗਏ ਹਨ ਆਪਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਨਦਾਰ ਬਖਸ਼ਦੇ ਹੋਏ ਪਾਵਨ ਹੁਕਮਨਾਮਾ ਬਖਸ਼ ਕੇ ਨੇ ਹਾਲ ਕਰੋ ਸਰਬੱਤ ਸੰਗਤ ਦੀਆਂ ਹਾਜ਼ਰੀਆਂ ਤਿਲ ਫੁੱਲ ਪੇਟਾਵਾਂ ਦਾ ਤੇ ਪ੍ਰਵਾਨ ਕਰਨੀਆਂ ਸਤਿਗੁਰੂ ਜੀਓ ਕਰੋ ਕਿਰਪਾ ਆਪ ਜੀ ਦਾ ਪਾਵਨ ਸਰੂਪ ਹੈ ਸੋ ਖਾਸਣ ਅਸਥਾਨਾਂ ਤੋਂ ਪ੍ਰਕਾਸ਼ ਅਸਥਾਨ ਤੱਕ ਲੈ ਜਾਵੋ ਪਿਆ ਗਿਆ ਬਖਸ਼ੋ ਜੀ ਆ ਰਸਤੇ ਦੀ ਬਾਦ ਕਾੜ ਦੇ ਆਂਗ ਸੰਗ ਸਹਾਈ ਹੋਣਾ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤਿਆ ਰੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ